ਲੋ ਜੀ, ਠੰਡ ਬਹੁਤ ਪੈਣੀ ਆ ਤੇ ਹੁੱਡੀ ਲੈਣੀ ਪੈਣੀ ਆ। ਇੰਨੀ ਠੰਡ ਪੈਣੀ ਆ, ਤੁਹਾਨੂੰ ਸਵੈਟ ਸ਼ਰਟ ਤੇ ਹੁੱਡੀ ਲੈਣੀ ਹੀ ਪੈਣੀ ਆ। ਬੱਚੇ ਦੀ ਸੇਲ ਦੁਬਾਰਾ ਲੱਗਣ ਲੱਗੀ ਆ, ਬੱਚਿਆਂ ਵਾਲਾ ਮਾਲ ਦੁਬਾਰਾ ਆ ਗਿਆ ਵਾ। ਕੱਲ੍ਹ ਨੂੰ ਹੈਗਾ ਐਤਵਾਰ, ਯਾਨੀ ਕਿ ਸੱਤ ਤਰੀਕ, ਆਸ਼ੂ ਦੀ ਹੱਟੀ ਓਪਨ ਆ। ਹੁੱਡੀਆਂ ਦੀ ਸੇਲ ਲੱਗਣ ਜਾ ਰਹੀ ਆ ਚੌਵੀ, ਛੱਬੀ, ਅਠਾਈ, ਤੀਹ, ਬੱਤੀ, ਚੌਂਤੀ, ਜਿੱਦਾਂ ਪਿਛਲੇ ਐਤਵਾਰ ਲੱਗੀ ਸੀ। ਜਿਹੜੇ ਲੋਕ ਪਿਛਲੇ ਐਤਵਾਰ ਲੈ ਕੇ ਗਏ ਸੀਗੇ, ਵੀਡੀਓ 'ਚ ਕਮੈਂਟਾਂ 'ਚ ਜਰੂਰ ਦੱਸਣ। ਬਹੁਤ ਵਧੀਆ ਟੀ-ਸ਼ਰਟ ਸੀ, ਹੁੱਡੀ ਸੀ, ਸਵੈਟ ਸ਼ਰਟ ਸੀ। ਲਓ ਜੀ, ਸਾਈਜ਼ ਸਾਰੇ ਮਿਲਣਗੇ ਬਾਈ, ਚੌਵੀ, ਛੱਬੀ, ਅਠਾਈ, ਤੀਹ, ਬੱਤੀ ਤੇ ਚੌਂਤੀ। ਚੌਂਤੀ ਸਾਈਜ਼ ਤੱਕ ਮਿਲੂਗਾ ਤੁਹਾਨੂੰ ਫਰੰਟ ਬੈਕ, ਪੰਜ ਸੌ ਦੀਆਂ ਪੰਜ। ਪਿਛਲੀ ਵਾਰੀ ਮਾਲ ਮੁੱਕ ਗਿਆ ਸੀ, ਐਤਕੀ ਮਾਲ ਨਹੀਂ ਮੁੱਕਣ ਦਿੰਦੇ, ਇੰਨਾ ਮਾਲ ਆ ਚੁੱਕਾ ਆ। ਕੱਲ੍ਹ ਨੂੰ ਯਾਨੀ ਕਿ ਸੱਤ ਜਨਵਰੀ ਨੂੰ ਆਸ਼ੂ ਦੀ ਹੱਟੀ ਓਪਨ ਆ, ਸੂਟ ਵੀ ਮਿਲਣਗੇ ਜੋ ਤੁਸੀਂ ਲੈਣਾ, ਗਰਾਰੇ ਸ਼ਰਾਰੇ। ਆਹ ਵਾਲੀ ਸੇਲ ਦੁਕਾਨ ਦੇ ਬਾਹਰੇ ਲੱਗ ਜਾਣੀ ਆ, ਦੁਕਾਨ ਤੋਂ ਬਾਹਰੇ ਮਾਲ ਮਿਲ ਜਾਣਾ ਤੁਹਾਨੂੰ। ਬਾਹਰੋਂ ਬਾਹਰ ਹੋਜਰੀ ਵਾਲਿਆਂ ਨੇ ਆਣਾ, ਬਾਹਰੋਂ ਬਾਹਰ ਮਾਲ ਮਿਲ ਜੂਗਾ। ਜਿੰਨੇ ਚਾਹੀਦੀਆਂ ਵਾ, ਜਿੰਨੀਆਂ ਚਾਹੀਦੀਆਂ, ਸੌ ਰੁਪਏ ਦੀਆਂ ਜੀ, ਫਰੰਟ ਬੈਕ ਪ੍ਰਿੰਟ ਆ। ਜਿੰਨੀਆਂ ਤੁਹਾਨੂੰ ਚਾਹੀਦੀਆਂ, ਰੰਗ ਕਿੰਨੇ ਚਾਹੀਦੇ ਓਨੇ ਮਿਲ ਜਾਣੇ ਆ। ਠੰਡ ਬਹੁਤ ਪੈਣੀ ਆ, ਸਵੈਟ ਸ਼ਰਟ ਤੁਹਾਨੂੰ ਲੈਣੀ ਹੀ ਪੈਣੀ ਆ। ਲਓ ਜੀ, ਬਹੁਤ ਹੀ ਪਿਆਰੇ ਪਿਆਰੇ ਪੀਸ ਆ ਚੁੱਕੇ ਨੇ, ਬਹੁਤ ਹੀ ਪਿਆਰੇ ਪਿਆਰੇ ਪੀਸ ਟੌਮ ਐਂਡ ਜੈਰੀ ਦੇ। ਜਿੰਨੀਆਂ ਮਰਜ਼ੀ ਹੁੱਡ ਵਾਲੀ ਲੈਣੀ, ਹੁੱਡ ਵਾਲੀ ਲੈ ਲਿਓ, ਸਵੈਟ ਲੈਣੀ, ਸਵੈਟ ਲੈ ਲਿਓ, ਜੋ ਮਰਜ਼ੀ ਲੈ ਲਿਓ, ਜਿੰਨੀਆਂ ਮਰਜ਼ੀ। ਪੰਜ ਸੌ ਦੀਆਂ ਪੰਜ। ਮਿਲਣੀਆਂ ਕਿੱਥੋਂ ਆ? ਆਸ਼ੂ ਦੀ ਹੱਟੀ, ਫਗਵਾੜਾ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਬੇਸਮੈਂਟ ਦੇ ਵਿੱਚ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰੇਕ ਨੂੰ ਮਿਲ ਸਕੇ। ਕੰਮ ਹੈਗਾ ਪੁੰਨ ਦਾ, ਕੰਮ ਇਹ ਪੁੰਨ ਦਾ ਹੀ ਆ ਜੀ, ਕਿਉਂਕਿ ਢਾਈ ਸੌ ਰੁਪਏ ਦੀ ਬਾਜ਼ਾਰ ਦੇ ਵਿੱਚ ਵਿਕਦੀ ਆ, ਆਸ਼ੂ ਦੀ ਹੱਟੀ ਦੇ ਪੰਜ ਸੌ ਦੀਆਂ ਪੰਜ ਮਿਲ ਜਾਣੀਆਂ। ਮਾਲ ਬਹੁਤ ਆ ਚੁੱਕਾ, ਬੋਰੇ ਖੋਲ੍ਹਣ ਵਾਲੇ ਆ, ਸੈਂਪਲ ਤੁਹਾਨੂੰ ਨਿਗਾਹ ਕਰਾਈ ਜਾ ਰਹੇ ਆ। ਆਨਲਾਈਨ ਨਹੀਂ ਮਿਲਣਾ ਇਹ ਮਾਲ, ਕਿਉਂਕਿ ਕੱਲ੍ਹ ਦੀ ਦਿਹਾੜੀ ਸੇਲ ਆ। ਜਿੰਨੇ ਮਰਜ਼ੀ ਵੱਡੇ ਤੋਂ ਵੱਡਾ ਸਾਈਜ਼ ਲੈ ਲਓ, ਚੌਵੀ, ਛੱਬੀ, ਅਠਾਈ, ਤੀਹ, ਬੱਤੀ, ਚੌਂਤੀ, ਛੱਤੀ, ਛੱਤੀ ਨਹੀਂ ਹੈ, ਚੌਂਤੀ ਤੱਕ ਆ ਜੀ। ਜਿੰਨੇ ਮਰਜ਼ੀ ਸਾਈਜ਼ ਲੈ ਲਓ। ਤੇ ਆਸ਼ੂ ਦੀ ਹੱਟੀ ਦੇ ਸੂਟ ਵੀ ਤੁਹਾਨੂੰ ਓਨੇ ਮਿਲਣੇ ਆ, ਕਿਉਂਕਿ ਆਸ਼ੂ ਦੀ ਹੱਟੀ ਕੱਲ੍ਹ ਨੂੰ ਓਪਨ ਆ, ਸਵੇਰੇ ਸਾਢੇ ਸੱਤ ਵਜੇ ਤੋਂ ਦੁਪਹਿਰ ਦੇ ਤਿੰਨ ਵਜੇ ਤੱਕ। ਇਸ ਐਤਵਾਰ ਸਿਰਫ ਖੁੱਲ੍ਹੀ ਆ ਸੱਤ ਜਨਵਰੀ ਨੂੰ। ਆਸ਼ੂ ਦੀ ਹੱਟੀ ਫਗਵਾੜਾ ਜੀ, ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਬੇਸਮੈਂਟ ਦੇ ਵਿੱਚ। ਜੈ ਹਿੰਦ ਜੀ।